ਠੀਕ ਹੈ ਜੀ, ਧੰਨਵਾਦ ਤੁਹਾਡਾ।
ਠੀਕ ਹੈ ਜੀ। ਉਹ ਲੈ, ਧੰਨਵਾਦ ਦੀ ਕਿਹੜੀ ਗੱਲ ਹੈ, ਦੱਸ। ਲੈ ਸੰਧੂਆ, ਫਸ ਗਿਆ ਸ਼ਿਕਾਰ ਓਏ, ਹੁਣ ਲਵਾਂਗੇ ਨਜ਼ਾਰੇ। ਕੋਈ ਗੱਲ ਨਹੀਂ, ਇਹ ਵੀ ਝੂਟਿਆਂ ਦੀ ਬਾਹਲੀ ਸ਼ੌਕੀਨਣ ਲੱਗਦੀ ਹੈ।
ਲੈ, ਕਿੱਡਾ ਚੰਗਾ ਮੁੰਡਾ ਗਾ, ਅਮੀਰ ਘਰ ਦਾ ਗਾ। ਆ ਗਈ ਮੋਟੀ ਸਾਮੀ ਹੱਥ 'ਚ, ਹੁਣ ਨਹੀਂ ਜਾਣ ਦੇਣੀ।
ਲੈ ਓ ਸੰਧੂਆ, ਨੰਬਰ ਤਾਂ ਦੇ ਗਈ, ਲਾ ਇਹਨੂੰ ਫੋਨ ਓਏ, ਤੇ ਸ਼ਿਕਾਰ ਹੱਥੋਂ ਨਾ ਲੰਘ ਜੇ। ਲੱਗ ਜਾ ਹੁਣ। ਹੈਲੋ। ਲੱਗ ਨਹੀਂ ਰਿਹਾ, ਕੀ ਹੋ ਗਿਆ ਯਾਰ? ਉਹ ਲੱਗ ਜਾ ਨੰਬਰਾ।
ਹੈਲੋ।
ਹਾਂਜੀ।
ਕੌਣ ਜੀ?
Sandhu ਬੋਲਦਾ।
ਅੱਛਾ, ਹਾਂਜੀ, ਕਿਵੇਂ ਹੋ?
ਉਹ ਵਧੀਆ ਵਧੀਆ, ਤੁਸੀਂ ਮੈਨੂੰ ਵਧੀਆ ਬਹੁਤ ਲੱਗੇ।
ਅੱਛਾ।
ਹੋਰ, ਮੈਨੂੰ ਤਾਂ ਬਾਹਲੇ ਸੋਹਣੇ ਲੱਗੇ ਤੁਸੀਂ ਸੱਚੀ।
ਐਵੇਂ ਝੂਠੀਆਂ ਤਾਰੀਫਾਂ ਕਰੀ ਜਾਂਦੇ ਹੋ।
ਨਹੀਂ ਨਹੀਂ, ਝੂਠੀ ਤਾਰੀਫ ਮੈਂ ਕਦੇ ਨਹੀਂ ਕਿਸੇ ਦੀ ਕੀਤੀ ਅੱਜ ਤੱਕ।
ਸੱਚੀ?
ਹੂੰ।
ਮੈਨੂੰ ਵੀ ਵਧੀਆ ਲੱਗੇ ਤੁਸੀਂ। ਮੈਂ ਤਾਂ ਤੁਹਾਨੂੰ ਉਦੋਂ ਹੀ ਨੋਟ ਕੀਤਾ ਸੀ ਜਿਸ ਦਿਨ ਤੁਸੀਂ ਕੱਪੜੇ ਲੈਣ ਆਏ ਸੀ ਬੁਟੀਕ ਤੇ।
ਅੱਛਾ, ਤੁਸੀਂ ਤਾਂ ਬਾਹਲੀ ਗੌਰ ਰੱਖਦੇ ਹੋ ਨਾ।
ਨਹੀਂ ਨਹੀਂ।
ਸੱਚ ਮੈਂ ਤੁਹਾਨੂੰ ਐਂ ਪੁੱਛਣਾ ਸੀਗਾ ਵੀ ਤੁਹਾਡੇ ਹਸਬੈਂਡ ਕੀ ਕਰਦੇ ਆ?
ਐਵੇਂ ਨੀ। ਮੇਰੇ ਹਸਬੈਂਡ ਨੇ ਕੀ ਕਰਨਾ ਗਾ, ਕਿਸੇ ਦੁਕਾਨ ਤੇ ਜੌਬ ਕਰਦੇ ਆ, ਸੱਤ ਹਜ਼ਾਰ ਤਨਖਾਹ ਲੈਂਦੇ ਆ।
ਕਿ- ਅੱਛਾ, ਠੀਕ ਹੈ। ਤੁਸੀਂ ਲਵ ਮੈਰਿਜ ਕਰਾਈ, ਅਰੇਂਜ ਮੈਰਿਜ ਕਰਾਈ ਹੈ?
ਨਹੀਂ ਨਹੀਂ ਜੀ, ਅਰੇਂਜ ਮੈਰਿਜ ਹੀ ਹੈ ਜੀ, ਲਵ ਮੈਰਿਜ ਨਹੀਂ।
ਅੱਛਾ, ਠੀਕ ਹੈ। ਤੇ ਹੁਣ ਤੁਸੀਂ ਇੱਥੇ ਕਿੰਨੇ ਦਿਨ ਰਹਿਣਾ ਪੇਕਿਆਂ ਤੇ?
ਬਸ ਕੱਲ੍ਹ ਨੂੰ ਚਲੀ ਜਾਣਾ ਮੈਂ।
ਅੱਛਾ, ਕੱਲ੍ਹ ਨੂੰ ਚਲੇ ਜਾਣਾ?
ਹਾਂਜੀ।
ਤੇ ਕੱਲ੍ਹ ਨੂੰ ਤੁਹਾਨੂੰ ਮੈਂ ਲੈਣ ਆ ਜਾ ਫਿਰ?
ਨਹੀਂ ਜੀ, ਪਤਾ ਕੀ ਗੱਲ ਆ, ਫਿਰ ਮੇਰਾ ਭਰਾ ਮੈਨੂੰ ਛੱਡਣ ਆਊਗਾ ਨਾ, ਤਾਂ ਕਰਕੇ।
ਹੂੰ। ਅੱਛਾ ਅੱਛਾ।
ਤੇ ਜਾਂ ਤਾਂ ਫਿਰ ਤੁਹਾਨੂੰ ਮੈਂ ਕਾਲ ਕਰ ਦੂੰਗੀ, ਮਤਲਬ ਰਾਸਤੇ 'ਚ, ਫਿਰ ਉੱਥੇ ਆ ਜਿਓ ਤੁਸੀਂ।
ਅੱਛਾ, ਚੱਲ ਤੁਸੀਂ ਮੇਰਾ ਨੰਬਰ ਸੇਵ ਕਰ ਲਿਓ।
ਕਿਉਂਕਿ ਅੱਡੇ ਤੇ ਤਾਂ ਫਿਰ ਮੈਨੂੰ ਛੱਡਣ ਆਉਣਗੇ ਨਾ।
ਉਹ ਤਾਂ ਕੋਈ ਗੱਲ ਨਹੀਂ, ਤੇ ਤੁਸੀਂ ਮੇਰਾ ਨੰਬਰ ਸੇਵ ਕਰ ਲਿਓ, ਠੀਕ ਹੈ? ਮੈਂ ਬੰਦਾ ਗੱਲਬਾਤ ਜੀ ਕਰ ਲੈਂਦਾ ਕਦੇ ਕਦੇ।
ਨਹੀਂ ਨਹੀਂ ਜੀ, ਮੈਂ ਨੰਬਰ ਸੇਵ ਕਰ ਲਿਆ ਨਾ, ਮਤਲਬ ਮੇਰੇ ਘਰ ਵਾਲੇ ਨੇ ਵੇਖ ਲਿਆ ਫਿਰ। ਚਲੋ ਕੋਈ ਨਾ, ਮੈਂ ਸੇਵ ਕਰ ਲੂੰਗੀ ਤੁਸੀਂ।
ਉਹ ਤੁਸੀਂ ਕਿਸੇ ਕੁੜੀ ਦੇ ਨਾਂ ਤੇ ਸੇਵ ਕਰ ਲਾ।
ਹਾਂਜੀ ਹਾਂਜੀ ਹਾਂਜੀ, ਮੈਂ ਨੰਬਰ ਸੇਵ ਕਰ ਲੈਂਦੀ ਹਾਂ।
ਚੱਲ ਠੀਕ ਹੈ ਫਿਰ, ਬਾਏ। ਹੈਂ।
ਓਕੇ ਜੀ, ਬਾਏ।
ਲੈ ਓਏ ਸੰਧੂਆ, ਇਹ ਤਾਂ ਪਹਿਲਾਂ ਹੀ ਤਿਆਰ ਆ, ਇਹ ਤਾਂ ਮੁਰਗੀ ਆ ਗਈ ਹੱਥੇ, ਹੁਣ ਬਣੀ ਗੱਲ।
ਆ ਜੀ ਜਿਹਾ ਨਹੀਂ ਲੱਗਦਾ ਉਹਦੇ ਬਿਨਾਂ ਤਾਂ ਹਨਾ। ਲਾਵਾਂ ਫੋਨ, ਹੁਣ ਤਾਂ ਆ ਗਈ ਹੋਣੀ ਪੇਕਿਆਂ ਤੋਂ ਘਰ। ਹੈਲੋ।
ਹੈਲੋ।
ਹਾਂਜੀ, ਕਿਵੇਂ ਹੋ?
ਠੀਕ ਆ ਜੀ, ਵਧੀਆ, ਤੁਸੀਂ ਦੱਸੋ?
ਆ ਗਏ ਪੇਕਿਆਂ ਤੋਂ ਘਰ ਕਿ ਨਹੀਂ?
ਹਾਂਜੀ, ਆ ਗਈ ਜੀ।
ਲੈ, ਤੁਸੀਂ ਦੱਸਿਆ ਨਹੀਂ ਮੈਨੂੰ।
ਫਿਰ ਕੋ ਪਤਾ ਕੀ ਸੀ, ਮੇਰਾ ਭਰਾ ਛੱਡਣ ਆਏ ਸੀ ਤਾਂ ਕਰਕੇ।
ਅੱਛਾ, ਤੂੰ ਤਾਂ ਘਰੇ ਆ ਕੇ ਵੀ ਫੋਨ ਨਹੀਂ ਲਾਇਆ।
ਬੱਚੇ ਸੀ ਘਰੇ, ਮੇਰਾ ਹਸਬੈਂਡ ਸੀ ਤਾਂ ਕਰਕੇ।
ਅੱਛਾ ਅੱਛਾ, ਮੈਂ ਤੈਨੂੰ ਐਂ ਕਹਿੰਦਾ ਸੀਗਾ।
ਹਾਂਜੀ।
ਮੈਂ ਕਿਹਾ ਆਪਾਂ ਕਿਤੇ ਮਿਲਦੇ ਫਿਰ, ਕੌਫੀ ਕੂਫੀ ਤੇ ਚੱਲਦੇ।
ਨਹੀਂ ਜੀ, ਮੇਰੇ ਕੋਲੇ ਟਾਈਮ ਹੀ ਨਹੀਂ ਹੁੰਦਾ ਗਾ।
ਲੈ, ਘਰੇ ਤੁਸੀਂ ਵਿਹਲੇ ਤਾਂ ਹੁੰਦੇ ਹੋ, ਤੁਸੀਂ ਕੀ ਕਰਦੇ ਹੋ?
ਵਿਹਲੀ ਕੋਈ ਨਹੀਂ ਹੁੰਦੀ ਮੈਂ।
ਹੋਰ ਕੀ ਕਰਦੇ ਹੋ?
ਘਰ ਦਾ ਕੰਮ, ਨਾਲੇ ਬੱਚਾ ਜੀ ਘਰੇ, ਮੇਰੇ ਹਸਬੈਂਡ ਆ ਗਏ।
ਲੈ, ਹਸਬੈਂਡ ਤਾਂ ਕੋਈ ਕੰਮ ਤੇ ਜਾਂਦਾ। ਉਹ ਐਵੇਂ ਨਾ ਤੂੰ ਡਰੀ ਜਾ, ਐਂ ਗਲਤ ਨਾ ਸੋਚ। ਮੈਂ ਤਾਂ ਵੈਸੇ ਹੀ ਕਹਿਣਾ ਵੀ ਚਲੋ ਕੋਈ ਗੱਲ ਨਹੀਂ, ਬੰਦਾ ਮਿਲਦਾ ਜੁਲਦਾ ਰਹੇ, ਵਧੀਆ ਹੁੰਦਾ ਹੈ।
ਹਾਂਜੀ।
ਮੈਂ ਤਾਂ ਤੇਰੇ ਲਈ ਗਿਫਟ ਵੀ ਲਿਆਇਆ ਇੱਕ ਘੈਂਟ ਜਿਹਾ ਬਾਹਲਾ।
ਗਿਫਟ?
ਹੋਰ, ਮੈਂ ਤੇਰੇ ਲਈ ਬਾਹਲਾ ਘੈਂਟ ਗਿਫਟ ਲਿਆਇਆ।
ਕੀ ਲੈ ਕੇ ਆਏ ਹੋ?
ਐ ਨਹੀਂ ਦੱਸਦਾ, ਜਦੋਂ ਮਿਲਣ ਆਏਗੀ ਉਹ ਦੱਸੂਗਾ। ਇਹ ਤਾਂ ਸਰਪ੍ਰਾਈਜ਼ ਹੈ ਤੇਰੇ ਲਈ।
ਚੱਲ ਵੇਖਦੀ ਹਾਂ ਮੈਂ, ਕੋਈ ਨਾ ਫਿਰ ਬਹਾਨਾ ਜਿਹਾ ਲਾ ਕੇ ਆਉਂਗੀ, ਕਿਉਂਕਿ ਫਿਰ ਬੱਚੇ ਨੇ ਦੱਸ ਦੇਣਾ ਵੀ ਮੰਮੀ ਗਈ ਸੀ ਬਾਹਰ, ਹਨਾ, ਮੈਨੂੰ ਕੀ ਕਹਿ ਕੇ ਜਾਊਂਗੀ ਫਿਰ।
ਤੈਨੂੰ ਬਸ ਮਾੜੀ ਜਿਹੀ ਆਵਾਜ਼ ਸੁਣਾ ਦੇਣਾ ਕਿ ਆਪੇ ਸਮਝ ਲਈ ਗਿਫਟ ਕੀ ਹੋ ਸਕਦਾ। ਆਈ ਆਵਾਜ਼ ਕਿ ਨਹੀਂ?
ਹੂੰ।
ਬਸ ਫਿਰ ਆ ਜਾਓ ਮਿਲਣ।
ਕੋਈ ਨਾ ਜੀ, ਜ਼ਰੂਰ ਆਉਂਗੀ ਮੈਂ।
ਕਿੱਦਣ ਆਓਗੇ ਦੱਸ ਦਿਓ ਫਿਰ।
ਕੱਲ੍ਹ।
ਕੱਲ ਪੱਕਾ?
ਹਾਂਜੀ।
ਕਿੰਨੇ ਕੁ ਵਜੇ?
ਹਮ, ਇੰਨੇ ਕਾਹਲੇ ਕਿਉਂ ਹੋ ਤੁਸੀਂ?
ਉਹ ਕਾਹਲੇ ਦੀ ਗੱਲ ਨਹੀਂ, ਮੈਂ ਤਾਂ ਵੈਸੇ ਟਾਈਮ ਪੁੱਛੀ ਆ ਨਾ, ਜੇ ਟਾਈਮ ਦੱਸੋਗੇ ਫੇਰ ਹੀ ਮਿਲਾਂਗੇ ਨਾ। ਤੁਸੀਂ ਤਾਂ ਗਲਤ ਸੋਚ ਲੈਂਦੇ ਹੋ।
ਤੁਸੀਂ ਤਾਂ ਦੇਖੋ ਫ੍ਰੀ ਹੋ ਹਨਾ, ਮੈਂ ਫ੍ਰੀ ਨਹੀਂ ਨਾ ਹੈਗੀ ਘਰੇ, ਤਾਂ ਕਰਕੇ ਕਹਿੰਦੀ ਹਾਂ ਮੈਂ।
ਚੱਲ ਕੋਈ ਨਹੀਂ, ਜੋ ਤੇਰੇ ਹਸਬੈਂਡ ਚਲੇ ਗਏ ਨਾ, ਤੁਸੀਂ ਮੈਨੂੰ ਫੋਨ ਕਰ ਦਿਓ, ਮੈਂ ਆ ਜਾਊਂਗਾ।
ਹਾਂ, ਇਹ ਹੋ ਸਕਦਾ, ਮੈਂ ਤੁਹਾਨੂੰ ਕਾਲ ਕਰ ਦੂੰਗੀ।
ਬਸ ਠੀਕ ਹੈ ਫਿਰ, ਚੱਲ ਠੀਕ ਹੈ ਬਾਈ ਫਿਰ। ਹੈਂ।
ਓਕੇ ਜੀ, ਬਾਏ।
ਲੈ ਸੰਧੂਆ, ਹੈਗੀ ਤਾਂ ਮੁਰਗੀ ਪੈਸੇ ਖਾਣ ਵਾਲੀ। ਚੱਲ ਕੋਈ ਚੱਕਰ ਨਹੀਂ, ਨਜ਼ਾਰੇ ਤਾਂ ਲਵਾਂਗੇ ਚਾਰ ਦਿਨ।
ਉਹਦਾ ਆ ਗਿਆ ਓਏ।
ਹੈਲੋ।
ਹਾਂਜੀ, ਕਿਵੇਂ ਹੋ?
ਕਿਵੇਂ ਹੋ?
ਆਏ ਹਾਏ, ਸੇਮ ਸੇਮ ਹੀ ਬੋਲਦੇ ਆ ਹੁਣ ਤਾਂ ਨਾ।
ਹਾਂਜੀ ਹਾਂਜੀ, ਕਿੱਥੇ ਹੋ?
ਮੈਂ ਕਿੱਥੇ ਹੋਣਾ, ਮੈਂ ਤੁਹਾਡੇ ਦਿਲ 'ਚ।
ਹਾਏ ਸੱਚੀ?
ਲੈ ਕਮਲੀ, ਕਿਸੇ ਗੱਲ ਇੱਕ ਗੱਲ ਕਹਾਂ ਤੁਹਾਨੂੰ ਸੱਚੀ?
ਹਾਂਜੀ।
ਮੈਂ ਤੁਹਾਨੂੰ ਇੰਨਾ ਕੁ ਪਿਆਰ ਕਰਦਾ ਨਾ, ਸੱਚੀ ਗੱਲਾਂ ਹੀ ਛੱਡ ਦੇ, ਮੇਰੀ ਤਾਂ ਰਾਤ ਦੀ ਨੀਂਦ ਵੀ ਖਤਮ ਹੋ ਗਈ ਇੱਕ ਹਿਸਾਬ ਦੀ। ਨੀਂਦ ਆਉਂਦੀ ਹੋਈ ਨਹੀਂ, ਮੰਜੇ ਦੇ ਨੇੜੇ ਨਹੀਂ ਆਉਂਦੀ।
ਸੱਚੀ? ਇੰਨੇ ਸੀਰੀਅਸ ਮੇਰੇ ਪਿੱਛੇ?
ਹੋਰ। ਮੈਂ ਤਾਂ ਬਾਹਲਾ ਸੀਰੀਅਸ ਹਾਂ।
ਚੱਲ ਫਿਰ ਅੱਜ ਮਿਲਦੇ ਹਾਂ ਆਪਾਂ।
ਛੇਤੀ ਆ ਜਾ ਫਿਰ। ਮੈਂ ਕਿੱਥੇ ਕਿੱਥੇ ਆਏਂਗੀ? ਰੋਡ ਤੇ ਆ ਜਾਏਂਗੀ?
ਹਾਂ, ਮੈਂ ਤੁਹਾਨੂੰ ਕਾਲ ਕਰਦੀ ਹਾਂ ਉੱਥੇ ਆ ਕੇ, ਬਸ ਤੁਸੀਂ ਆ ਹੀ ਜਾਇਓ, ਮੈਂ ਰੋਡ ਤੇ ਖੜ ਜੂੰਗੀ।
ਜਿੱਥੋਂ ਤੁਸੀਂ
ਉਹ ਮੇਨ ਰੋਡ ਤੇ ਖੜੂੰਗੀ ਮੈਂ ਉੱਥੇ।
ਬਸ ਬਸ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਤੁਸੀਂ ਆ ਜਾਓ ਫਿਰ, ਮੈਂ ਆ ਗਈ, ਠੀਕ ਹੈ? ਮਸਾਂ ਬਹਾਨਾ ਲਾਇਆ ਮੈਂ ਕਿ ਮੈਂ ਕਿਸੇ ਗੁਆਂਢਣ ਕੋਲੇ ਜਾ ਕੇ ਆਉਣੀ ਆ।
ਜਲਦੀ ਆ ਜਾ ਬਸ, ਛੇਤੀ। ਓਏ ਆ ਜਾ, ਆ ਜਾ ਬਸ। ਬਸ ਆ ਜਾ, ਆ ਜਾ, ਕੋਈ ਚੱਕਰ ਨਹੀਂ।
ਆ ਗਈ ਜੀ।
ਆ ਗਿਆ।
ਕਿੱਥੇ ਜੇ ਆਇਆ, ਕੋਈ ਵੇਖ ਵੀ ਨਾ ਲਵੇ। ਆ ਗਿਆ।
ਆ ਖੜੀ ਆ ਮੋਰਨੀ। ਆਓ ਜੀ, ਆਓ ਜੀ।
ਕਿਵੇਂ ਹੋ?
ਬਸ ਵਧੀਆ, ਤੇਰੇ ਹੁੰਦੇ ਕਦੀ ਟੈਨਸ਼ਨ ਹੈ? ਕਿੱਧਰ ਨੂੰ ਚੱਲੀਏ?
ਤੁਸੀਂ ਤਾਂ ਉਦੋਂ ਹੀ ਆ ਗਏ, ਹਜੇ ਤਾਂ ਮੈਂ ਪੰਜ ਮਿੰਟ ਹੀ ਹੋਏ ਸੀ ਖੜੇ।
ਉਹ ਮੈਂ ਬਸ ਨੇੜੇ ਹੀ ਸੀ ਤੁਹਾਡੇ ਇੱਧਰ।
ਅੱਛਾ।
ਹੁਣ ਤਾਂ ਵੈਸੇ ਵੀ ਤੇਰੇ ਘਰ ਦੇ ਨੇੜੇ ਨੇੜੇ ਰਹਿਣਾ ਚੰਗਾ ਲੱਗਦਾ।
ਅੱਛਾ,
ਇੱਥੇ ਸਾਈਡ ਤੇ ਖਿਲਾਰ ਕੇ ਗੱਲਾਂ ਹੀ ਕਰ ਲਈਏ ਚਾਰ। ਮੈਂ ਸੋਚਿਆ ਸੀ, ਮੈਂ ਕਿਹਾ ਆਪਦੇ ਹੱਥਾਂ ਨਾਲ ਪਾ ਕੇ ਆਉਂਗਾ। ਲੈ ਕਰ ਹੱਥ, ਮੈਂ ਪਾਵਾਂ।
ਇਹ ਤਾਂ ਬੜੀਆਂ ਮਹਿੰਗੀਆਂ ਹੋਣੀਆਂ ਜੀ ਫਿਰ।
ਉਹ ਕਿਹੜੀਆਂ ਮਹਿੰਗੀਆਂ ਆ ਕੀ ਸੜੀਆਂ ਜੁੜੀਆਂ ਪਾਈ ਫਿਰਦੀਆਂ ਤੂੰ? ਆ ਨਾ ਮੇਰੇ ਹੁੰਦਿਆਂ ਪਾਇਆ ਕਰ ਹੁਣ, ਠੀਕ ਹੈ? ਆ ਲਾ ਦੀ ਘਰੇ ਜਾ ਕੇ।
ਹੁਣ ਮੇਰੇ ਹੁੰਦਿਆਂ ਨਾ ਜਮਾ ਨਹੀਂ ਟੈਨਸ਼ਨ ਲੈਣੀ, ਜਿਹੜੀ ਵੀ ਚੀਜ਼ ਦੀ ਤੈਨੂੰ ਲੋੜ ਹੋਈ ਤੈਨੂੰ ਹਰੇਕ ਹੀ ਮਿਲਿਆ ਕਰੂਗੀ।
ਜੀ।
ਲੈ ਹੁਣ ਦੂਜਾ ਹੱਥ ਤਾਂ ਕਰਦੇ ਕਮਲੀਏ, ਤੂੰ ਤਾਂ ਹੈਰਾਨ ਹੋਈ ਜਾਨੀ ਜਦੋਂ ਬਾਹਲੀ ਮਹਿੰਗੀ ਚੀਜ਼ ਹੈ, ਇਹ ਤਾਂ ਬਾਹਲੀਆਂ ਛੋਟੀਆਂ ਚੀਜ਼ਾਂ।
ਨਹੀਂ ਜੀ, ਇਹ ਤਾਂ ਹੋਣੀ ਆ ਪੰਜ ਸੱਤ ਹਜ਼ਾਰ ਦੀ ਤਾਂ ਹੋਣੀ ਆ।
ਤੂੰ ਲੈ ਪੰਜ ਸੱਤ ਹਜ਼ਾਰ ਦਾ ਤੇਲ ਹੀ ਫੂਕ ਦਿੰਦੇ ਗੱਡੀ ਤੇ ਰੋਜ਼ਾਨਾ ਅਸੀਂ।
ਨਹੀਂ ਜੀ।
ਤੁਹਾਡੇ ਹੱਥ ਕਿੰਨੇ ਸੌਫਟ ਹੈ ਨਾ।
ਹਾਂਜੀ।
ਹੁਣ ਐਵੇਂ ਕਿਹਦੇ ਪੱਲੇ ਪੈ ਗਈ ਤੂੰ?
ਪੁੱਛੋ ਨਾ ਕੀ ਕਰੀਏ, ਬਸ ਕਿਸਮਤ 'ਚ ਜੋ ਲਿਖਿਆ ਸੀਗਾ।
ਚੱਲ ਨਾ ਮੇਰੇ ਹੁੰਦੇ ਟੈਨਸ਼ਨ ਨਾ ਲਈ ਹੁਣ, ਹੁਣ ਸਮਝ ਲੈ ਤੇਰੀ ਕਿਸਮਤ ਬਦਲ ਗਈ।
ਸੱਚੀ?
ਸੱਚੀ।
ਦੇਖਿਓ ਕਿਤੇ ਧੋਖਾ ਨਾ ਦੇ ਜਿਓ।
ਉਹ ਨਹੀਂ ਨਹੀਂ, ਲੈ ਕਮਾਲ ਕਰਦੀ ਆ ਤੂੰ। ਜੇ ਮੇਰੇ ਦਿਲ 'ਚ ਇਹੋ ਜਿਹੀ ਗੱਲ ਹੋਵੇ ਤਾਂ ਮੈਂ ਤੇਰੇ ਲਈ ਗਿਫਟ ਲੈ ਕੇ ਆਉਂਦਾ ਦੱਸ? ਐ ਨਾ ਸੋਚਿਆ ਕਰ ਤੂੰ।
ਉਹ ਤਾਂ ਹੈ, ਮੈਨੂੰ ਪਤਾ ਲੱਗ ਗਿਆ ਵੈਸੇ।
ਹਾਂ, ਜੇ ਤੁਸੀਂ ਕੁਆਰੇ ਹੁੰਦੇ ਨਾ, ਮੈਂ ਤਾਂ ਹੁਣ ਤੁਹਾਡੇ ਨਾਲ ਵਿਆਹ ਵੀ ਕਰਾ ਲੈਣਾ ਸੀ।
ਹੋਰ ਯਾਰ ਮੈਂ ਕਿੱਥੇ ਫਸਾਤੀ ਬਸ ਘਰਦਿਆਂ ਨੇ।
ਚੱਲ ਪਿਆਰ ਹੋਣਾ ਚਾਹੀਦਾ, ਵਿਆਹ ਕੁਆਰੇ ਦਾ ਕੋਈ ਚੱਕਰ ਨਹੀਂ ਹੁੰਦਾ। ਅੱਜ ਕੱਲ੍ਹ ਕੌਣ ਦੇਖਦਾ?
ਹਾਂ, ਇਹ ਤਾਂ ਹੈ।
ਬਸ ਜਿੱਥੇ ਦਿਲ ਮਿਲ ਗਿਆ ਸਮਝ ਲਾ ਉੱਥੇ ਰੂਹਾਂ ਮਿਲ ਗਈਆਂ, ਹਨਾ?
ਹੂੰ।
ਬਸ ਹੁਣ ਤਾਂ ਮਿਲਦੇ ਗਿਲਦੇ ਰਿਹਾ ਕਰੋ ਯਾਰ। ਮੈਂ ਜਦੋਂ ਤੁਹਾਨੂੰ ਪਹਿਲੀ ਵਾਰ ਦੇਖਿਆ ਨਾ, ਸਹੁੰ ਲੱਗੇ ਮੈਨੂੰ ਤੇ ਤੁਹਾਡੇ ਨਾਲ ਪਿਆਰ ਹੋ ਗਿਆ। ਮੇਰੀ ਜ਼ਿੰਦਗੀ 'ਚ ਪਹਿਲੀ ਕੁੜੀ ਤੁਸੀਂ ਹੋ।
ਸੱਚੀ?
ਸਹੁੰ ਲੱਗੇ ਤੁਹਾਡੇ ਸਿਰ ਦੀ ਗੱਲ ਹੈ, ਤੇਰੇ ਸਿਰ ਦੀ ਸਹੁੰ ਲੱਗੇ ਕਮਲੀਏ, ਮੇਰੀ ਜ਼ਿੰਦਗੀ 'ਚ ਪਹਿਲੀ ਕੁੜੀ ਤੂੰ ਹੈ ਜਿਹੜੀ ਮੈਨੂੰ ਪਸੰਦ ਆਈ ਹੈ, ਤੇ ਉਹ ਵੀ ਵਿਆਹੀ ਹੋਈ ਪਹਿਲਾਂ। ਮੈਂ ਸੋਚਿਆ ਲਵ ਮੈਰਿਜ ਕਰਾਉਂਗਾ, ਉਹ ਸੁਪਨਾ ਲੱਗਦਾ ਮੇਰਾ ਕਦੇ ਪੂਰਾ ਹੀ ਨਹੀਂ ਹੋਣਾ। ਚੱਲ
ਹੁਣ ਮੈਂ ਵੀ ਮਜਬੂਰ ਹਾਂ, ਮੈਰਿਡ ਆ, ਇੱਕ ਬੱਚਾ ਮੇਰੇ ਕੋਲੇ।
ਚੱਲ ਉਹ ਤਾਂ ਕੋਈ ਗੱਲ ਨਹੀਂ, ਬਾਕੀ ਤੂੰ ਮਿਲਦੀ ਗਿਲਦੀ ਰਿਹਾ ਕਰ ਬਸ, ਠੀਕ ਹੈ ਨਾ?
ਓਕੇ।
ਹਾਂ।
ਚੱਲ ਹੁਣ ਮੈਨੂੰ ਉਤਾਰ ਆਉਂਗੇ?
ਲੈ ਹਜੇ ਹੁਣ ਤਾਂ ਹੁਣੀ ਚੱਲੇ ਹੋ?
ਡਰ ਜਾ ਲੱਗਦਾ ਸੀ, ਹੋਰ ਕੋਈ ਗੱਲ ਨਹੀਂ।
ਉਹ ਐਵੇਂ ਨਾ ਡਰਿਆ ਕਰੋ ਇਹ ਤੋਂ। ਤੁਹਾਡਾ ਘਰ ਵਾਲਾ ਵੈਸੇ ਕਰਦਾ ਕੀ ਹੈ? ਤਨਖਾਹ ਕਿੰਨੀ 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 ਕੁ ਆ ਉਹਦੀ?
ਤੁਹਾਨੂੰ ਦੱਸਿਆ ਤਾਂ ਸੀ ਜੀ, ਸੱਤ ਹਜ਼ਾਰ ਤਨਖਾਹ ਲੈਂਦਾ ਗਾ।
ਬਸ ਉਹ ਸੱਤ ਹਜ਼ਾਰ ਦੇ ਤੈਨੂੰ ਕੰਗਣ ਹੀ ਪਾਤੇ ਮੈਂ ਕਮਲੀਏ।
ਹੋਰ
ਚਲੋ ਠੀਕ ਹੈ ਫਿਰ, ਜੇ ਤੁਸੀਂ ਚੱਲੇ ਹੋ ਤਾਂ ਪਹਿਲਾਂ ਐਂ ਵਾਅਦਾ ਕਰਕੇ ਜਾਓ, ਤੁਸੀਂ ਹੁਣ ਕਿੱ- ਕਿੱਦਣ ਆਓਗੇ ਫਿਰ?
ਮੈਂ ਤਿੰਨ ਚਾਰ ਦਿਨਾਂ ਨੂੰ ਆਉਂਗੀ।
ਨਹੀਂ, ਚਾਰ ਦਿਨ ਤਾਂ ਬਾਹਲੇ ਐ, ਦੋ ਕੁ ਦਿਨਾਂ ਤੱਕ ਆ ਜੀ।
ਹੂੰ। ਚਲੋ ਠੀਕ ਹੈ।
ਚੱਲ ਠੀਕ ਹੈ ਫਿਰ। ਹੈਲੋ, ਹੁਣ ਹੱਥ ਮਿਲਾ ਕੇ ਜਾਇਆ ਕਰ ਕਮਲੀਏ।
ਓਕੇ।
ਠੀਕ ਹੈ?
ਠੀਕ ਹੈ, ਓਕੇ।
ਠੀਕ ਹੈ ਫਿਰ, ਬਾਏ
ਓਕੇ ਜੀ, ਬਾਏ।
ਬਾਏ। ਹਾਏ ਰੱਬਾ, ਬਾਹਲੀ ਘੈਂਟ ਆ ਓਏ, ਹੱਥ ਹੀ ਬਾਹਲੇ ਸੌਫਟ ਸੀਗੇ। ਕੋਈ ਗੱਲ ਨਹੀਂ, ਇਹ ਤਾਂ ਵੀ ਕਰਦੇ ਆ ਪੱਕਾ ਇਲਾਜ, ਇਹਦਾ ਵੀ ਭਰਨਾ ਹੀ ਪੈਣਾ ਤੋਪਾ ਆਪਾਂ ਨੂੰ।